ਤੇ ਆਓ ਜੀ, ਕੀ ਹਾਲ ਚਾਲ? ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੇ ਹੋਪ ਕਰਦਾ ਤੁਸੀਂ ਸਾਰੇ ਹਾਂ।
ਠੀਕ ਹੋਵੋਗੇ।
ਤੇ ਬਾਕੀ ਅੱਜ ਦਾ Vlog ਕਿੰਨੇ ਵਜੇ ਸਟਾਰਟ ਹੋਇਆ?
ਗਿਆਰਾਂ ਵਜੇ।
ਗਿਆਰਾਂ ਵਜੇ, ਗਿਆਰਾਂ ਵਜੇ ਗੁੱਡ ਮਾਰਨਿੰਗ ਹੋਈ ਆ।
ਬਾਕੀ ਅੱਜ ਲਾਉਣੇ ਆ ਗੱਠੇ ਤੇ ਚਲੋ ਜੀ ਚੱਲੀਏ ਮੋਟਰ ਤੇ।
ਤੇ ਬਾਕੀ ਪਨੀਰੀ ਆਪਣੀ ਆ ਪਈ ਆ, ਆ ਪਈ ਆ। ਤੇ ਬਾਕੀ ਚਲੋ ਮੋਟਰ ਤੇ ਜਾ ਕੇ ਮਿਲਦੇ ਆ ਤੁਹਾਨੂੰ ਹੈ। ਚਲੋ ਅਸੀਂ ਸੱਟ ਖਾਣ ਲੱਗੇ ਹੋਏ ਆ, ਗਿਆਰਾਂ ਦਾ ਹਿਸਾਬ ਪਤਾ ਨਹੀਂ ਕਿਵੇਂ ਕਰਨ ਲੱਗੇ ਹੋਏ ਆ, ਬਾਕੀ ਦੇਖਾਂਗੇ। ਤੇ ਬਾਕੀ ਆਪਣੀ ਕਣਕ ਵੀ ਨਿਕਲੀ, ਚੈੱਕ ਕਰੋ। ਬਾਕੀ ਦੇਖਦੇ ਆ, ਲੱਗਦੇ ਆ ਕੰਮ ਤੇ ਇਹਨਾਂ ਨੂੰ ਸ਼ੁਰੂ, ਕਿਆਰੇ ਬਣਾਉਣ ਤੇ ਫਿਰ ਆਪਾਂ ਲੱਗਾਂਗੇ। ਤੇ ਲੋ ਜੀ, ਬਾਕੀ ਆਪਣੇ ਮਾਸਟਰ ਦੱਸੂਗੇ ਕਿ ਸਿਸਟਮ ਕਰਨਾ ਜੀ।
ਵਧੀਆ ਨਹੀਂ ਹੈਗਾ ਕੰਮ।
ਕਿਉਂ, ਕੀ ਹੋਇਆ?
ਜਿਆਦਾ ਬੜਾ ਕਿਆਰਾ ਵਗਦਾ, ਕਿੱਡਾ ਕਿਆਰਾ।
ਕਿਆਰਾ ਦੇਖੋ ਤੁਸੀਂ ਕਿੱਡਾ।
ਐਡਾ ਕੁ ਕਿਆਰਾ ਸੀ, ਦੋ ਬੱਤੇ ਦੇ ਵਿੱਚ ਦੋ ਕਿਆਰੇ ਹੋ ਜਾਣੇ ਇਹਦੇ ਵਿੱਚ।
ਚਲੋ ਬਾਕੀ ਦੇਖਦੇ ਆ ਕੀ ਬਣਦਾ ਹੈ।
ਹੂੰ, ਇਹਦੇ ਵਿੱਚ ਖਾਲੀ ਹੁੰਦੀ
ਹੂੰ
ਫਿਰ ਗੱਲ ਬਣਦੀ ਆ।
ਤੇ ਬਾਕੀ ਕਹਿੰਦੇ ਬਰਸੀਨ ਚੋਂ ਭਰਜੇ ਕਰੂੰਗਾ।
ਹੂੰ।
ਕਣਕ ਵੀ ਨਿਕਲ ਆਈ ਆਪਣੀ?
ਹੈਂ?
ਕਣਕ
ਨਿਕਲੇ।
ਤੇ ਬਾਕੀ ਕੱਖ ਕੋਈ ਵੱਢ ਲੈ ਗਿਆ ਹੈ?
ਹੂੰ।
ਕੱਖ ਕੋਈ ਵੱਢ ਲੈ ਗਿਆ ਹੈ?
ਹਾਂ, ਕੱਲ ਚੱਕ ਕੇ ਫੱਟੇ ਕੋਈ ਬਾਅਦ ਚੋਂ।
ਕਹਿੰਦਾ ਕੋਈ ਬਾਅਦ ਚ ਫੱਟੇ ਜਾ ਕੇ ਕੱਖ ਵੱਢ ਲੈ ਗਿਆ। ਗੱਲ ਗਲਤ ਨਹੀਂ ਯਾਰ?
ਹੂੰ।
ਐ ਤਾਂ ਨਹੀਂ ਕਰਨਾ ਚਾਹੀਦਾ ਯਾਰ।
ਹਾਂ ਬਈ। ਲਓ ਜੀ ਮਿੱਤਰੋ, ਸਾਈਡ ਤੇ ਵੱਟਾਂ ਦਾ ਕੰਮ ਚੱਲ ਪਿਆ। ਨਾਲ ਲਾਤੀਆਂ ਵੱਟਾਂ ਨੂੰ ਮਿੱਟੀ ਤੇ ਕਿਆਰੇ ਜ਼ਿਆਦੇ ਬੜੇ ਰੱਖ ਲਏ। ਕਿਆਰਾ ਆਹ ਵੱਟ ਤੋਂ ਲੈ ਕੇ ਉਰੇ ਕੁ ਤੱਕ ਚਾਹੀਦਾ ਦੀ ਬੜੀ ਹੱਦ ਨੂੰ, ਇੱਥੇ ਤੱਕ। ਇਹਦੇ ਵਿੱਚ ਆਹ ਉਰੇ ਸੈਂਟਰ ਦੇ ਵਿੱਚ ਖਾਲੀ ਹੁੰਦੀ ਤੇ ਇੱਕ ਕਿਆਰੇ ਦੀ ਡਿਸਟੈਂਸ ਇੱਥੇ ਹੁੰਦਾ, ਫੇਰ ਕਿਆਰੇ ਵਧੀਆ ਹੁੰਦੇ ਨੇ। ਚਲੋ ਇਹ ਯੂਨੀਵਰਸਿਟੀ ਵੱਲੋਂ ਆਏ ਵੇ ਮਾਹਰ ਨੇ ਤੇ ਇਹ ਆਪਣੀ ਸਲਾਹ ਦੇ ਰਹੇ ਨੇ। ਇਹਨਾਂ ਦਾ ਤਕਰੀਬਨ ਚਾਰ ਸੌ ਪੱਚੀ ਸਾਲ ਦਾ ਤਜਰਬਾ ਤੇ ਆਪਾਂ ਕੁਛ ਕਹਿ ਨਹੀਂ ਸਕਦੇ ਕਿਉਂਕਿ ਮਾਹਰ ਜੁੱਲਾ ਸਿੱਧਾ ਲੁਧਿਆਣਾ ਯੂਨੀਵਰਸਿਟੀ ਤੋਂ ਪਹੁੰਚੇ ਨੇ। ਤੇ ਦੇਖਦੇ ਹਾਂ ਕੀ ਕਰਦੇ ਨੇ ਇਹ ਆਪਣੀ ਕਾਰਾਗਿਰੀ ਨਾਲ। ਤੇ ਕਿਆਰੇ ਹਲੇ ਸੈੱਟ ਨਹੀਂ ਕਰ ਰਹੇ, ਸਿਰਫ ਵੱਟਾਂ ਪਾ ਰਹੇ ਨੇ। ਤੇ ਦੇਖਦੇ ਹਾਂ ਜੀ। ਤੇ ਤੁਹਾਨੂੰ ਦਿਖਾ ਦਈਏ ਇੱਕ ਚੀਜ਼ ਹੋਰ, ਤੇ ਇੱਕ ਜੁਗਾੜ ਇਹਨਾਂ ਨੇ ਹੋਰ ਤਿਆਰ ਕਰਿਆ। ਤੇ ਤੁਸੀਂ ਆਪ ਹਿਸਾਬ ਲਾਓ ਵੀ ਇਹਦੇ ਨਾਲ ਇੰਨੇ ਲੰਬੀ ਲਾਈਨਾਂ ਲਾ ਕੇ ਐਡੀ ਦੂਰੋਂ ਕਿਹੜਾ ਗੱਠੇ ਲਾ ਸਕਦਾ। ਇਹ ਸਿੱਧਾ ਲੁਧਿਆਣੇ ਤੋਂ ਆਉਣ ਦੇ ਕਾਰਨ ਹੋ ਰਹੇ ਨੇ। ਲਓ ਜੀ, ਇਹਦੇ ਨਾਲ ਐ ਕਹਿੰਦੇ ਲਾਈਨ ਖਿੱਚਣੀਆਂ ਨੇ। ਮਤਲਬ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੱਥੇ ਜਾ ਕੇ ਗੱਠਾ ਲੱਗੂਗਾ। ਤੇ ਸਿੱਧਾ ਹੀ ਲੁਧਿਆਣਾ ਯੂਨੀਵਰਸਿਟੀ ਤੋਂ ਆਪਣੇ ਖੇਤ 'ਚ ਪਹੁੰਚ ਗਏ ਬੰਦੇ, ਤੇ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਆਪਾਂ ਪੂਰਾ ਕੰਮ ਖਿੱਚਿਆ ਹੋਇਆ ਮਿੱਤਰੋ। ਤੇ ਬਾਕੀ ਹੁਣ ਪਾਣੀ ਪੀਣ ਚੱਲੇ, ਕਹਿੰਦੇ ਪਿਆਸ ਲੱਗ ਗਈ ਅੱਜ ਰੱਬ ਨੂੰ ਪਤਾ ਨਹੀਂ ਕੀ ਹੋਇਆ ਹੋਇਆ, ਇੰਨੀ ਕਿਹੜੀ ਧੁੱਪ ਕੱਢੀ ਹੋਈ ਆ।
ਧੁੱਪ ਵਿੱਚ ਬੱਲੇ ਬੱਲੇ ਕਰਾਈ ਪਈ ਆ।
ਹੋਰ ਇੱਕ ਤੇ ਯਾਰ ਮਤਲਬ ਆਪਾਂ ਲਾਣੇ ਵਾਲਾ ਕਰਤਾ ਸੀ। ਆ ਦੇਖੋ, ਤੁਹਾਨੂੰ ਕਹਿੰਦਾ ਨਾ ਕੱਖ ਵੱਢ ਲਿਆ ਕੋਈ, ਚੈੱਕ ਕਰੋ ਕਿੰਨੇ ਕੱਖ ਵੱਢ ਲਏ ਗਿਆ ਹਨਾ।
ਹੋਰ
ਬਾਕੀ ਦੇਖਦੇ ਆ ਜੇ ਲਾਈਟ ਆਂਦੀ ਆ ਪਾਣੀ ਪੀਨੇ ਆ। ਤੇ ਬਾਕੀ ਇੱਧਰ ਵੀ ਗੜਾਈ ਹੋਣ ਨੂੰ ਤਿਆਰ ਆ ਪੂਰੀ।
ਕੱਲ ਕੋਲ ਨੂੰ ਕਰ ਦਾਂਗੇ ਜੇ ਇਕੱਠੇ
ਸ਼ਲਗਮ ਆਪਣੇ ਚੱਲ ਜੂਗੇ ਹਫਤੇ ਤੱਕ ਨਾ,
ਲੰਘੇ ਜਾਣਾ ਤਾਂ ਹਫ਼ਤਾ ਤਾਂ ਆਰਾਮ ਨਾਲ ਵੱਧ ਭਾਵੇਂ ਲੰਘ ਜੇ।
ਹਫਤਾ ਲੰਘ ਜਾਣਾ, ਹਫਤਾ ਦਸ ਦਿਨ।
ਜੰਮ ਨਹੀਂ ਵਧੀਆ ਹੈਗਾ ਨਾ।
ਜੰਮ ਕਿਤੇ ਕਿਤੇ ਹੈ ਨਹੀਂ, ਕਿਤੇ ਕਿਤੇ ਜ਼ਿਆਦੇ ਵਾ, ਇਕੱਠਾ ਜਿਹਾ ਵਾ। ਦੇਖ ਫਿਰ ਮੁੰਡਿਆ ਲਾਈਟ ਆਈ ਹੈ ਕਿ ਨਹੀਂ?
ਲਾਵਾ ਬਟਨ
ਬਟਨ ਦੱਬੀਏ ਕਿਹੜਾ?
ਹੋਰ ਹੈ ਗੁਲਾਬੀ
ਚੱਲ ਦੱਬ ਕੇ ਆ ਯਾਰ, ਹੈਗੀ ਆ ਉਹ ਬੋਲ ਰਹੀਆਂ ਤਾਰਾਂ।
ਹੈਗੀ ਆ,
ਚੱਲ ਜਾ ਮੁੰਡਿਆ, ਦੱਬਿਆ ਦੱਬਿਆ ਦੱਬਿਆ, ਚਲਾ ਦੇ ਫਿਰ ਮੋਟਰ। ਗ੍ਰਿਪ ਲੱਗਿਆ ਹੋਇਆ ਹੈਂ? ਬਟ ਹੈਪਨਡ।
ਹੈਗੀ ਆ, ਚੱਲ ਵੀ ਬਣੀ। ਬਹੁਤਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਲੋ ਜੀ ਪੀ ਪਾਣੀ ਫਿਰ, ਮੈਂ ਵੀ ਪੀਣਾ। ਚਲੋ ਪਾਣੀ ਮਿਲ ਕੇ, ਪਾਣੀ ਪੀ ਕੇ ਮਿਲਦੇ ਆ ਤੁਹਾਨੂੰ। ਠੰਡਾ ਹੋ ਗਿਆ ਹੈ।
ਲੱਗਦਾ ਤਾਂ ਤੈਂ ਵੀ ਸਾਡੇ ਜੋਗਾ ਠੰਡਾ ਵੀ ਲਿਆਂਦਾ।
ਬਾਕੀ ਲੱਗੇ ਹੋਏ ਆ।
ਲੈ ਵੀ ਪਾਈ ਠੰਡਾ ਦੇ ਉੱਤੇ ਸਾਰਿਆਂ ਨੂੰ।
ਪੰਜ ਗਲਾਸ ਆ ਗਏ। ਲੋ ਜੀ ਘਰੋਂ ਆ ਕੇ ਤੇ ਦਵਾਈ ਲੈਣ ਵਾਸਤੇ ਮੁੰਡੇ ਦਵਾਈ ਰਹਿ ਗਈ ਸੀ ਹੈਂ।
ਹਾਂਜੀ
ਮੂੰਹ ਦੇਖੋ ਕਿਵੇਂ ਕਰਦਾ। ਚੱਲੀਏ ਫਿਰ, ਖਾਸੀ ਜਗ੍ਹਾ ਪਈ ਹਾਲੇ ਤਾਂ ਹਨਾ।
ਚੱਲ ਹੋਰ ਹਾਲੇ ਲੱਗਾ ਹੀ ਕੁਛ ਨਹੀਂ, ਥੱਕ ਗਏ ਯਾਰ।
ਥੱਕ ਗਿਆ ਕਿ ਨਹੀਂ?
ਚੱਲ
ਚੱਲੀਏ ਤੇ ਚਲੋ ਪਲਟੀਨਾ ਲੈ ਕੇ ਆਏ ਤੇ ਆਪਾਂ ਚੱਲੀਏ ਮੋਟਰ ਤੇ ਜਾ ਕੇ ਮਿਲਦੇ ਆ।
ਹੋਰ
ਤੇ ਲੋ ਜੀ ਲੱਗੇ ਹੋਏ ਪਚੰਗਲੇ ਨਾਲ ਲੱਗ ਗਏ ਹੁਣ, ਕਹਿੰਦੇ ਇਹਦੇ ਨਾਲ ਸੈੱਟ ਆ। ਤੇ ਬਾਕੀ ਦੋ ਕਿਆਰੇ ਲਾਤੇ ਆਪਾਂ, ਤੇ ਬਾਕੀ ਹੁਣ ਕੱਲ੍ਹ ਨੂੰ ਲਾਵਾਂਗੇ ਕਿ ਅੱਜ ਲਾ ਦੇਣੀ ਆ? ਤੇ ਚਲੋ ਅੱਜ ਦੇ ਬਲੌਗ 'ਚ ਆਪਣਾ ਇੰਨਾ ਹੀ, ਤੇ ਬਾਕੀ ਮਿਲਦੇ ਆ ਕੱਲ੍ਹ ਨੂੰ। ਤੇ ਅੱਜ ਲਈ ਇੰਨਾ ਹੀ, ਤੇ ਬਾਕੀ ਕੱਲ੍ਹ ਨੂੰ ਵੀ ਲਾਵਾਂਗੇ ਅੱਠੇ ਆਪਣੇ ਅੱਜ ਰਹਿ ਗਏ। ਤੇ ਬਾਕੀ ਆ ਕੇ ਆਪਾਂ ਮੈਸਾਂ ਦਾ ਕਰਿਆ ਤੇ ਨਹਾ ਕੇ ਹੁਣ ਤਿਆਰ ਹੋ ਗਏ, ਹੁਣ ਚੱਲਦੇ ਹਾਂ ਆਪਾਂ ਵੀਰੇ ਕੰਨੀ ਨੂੰ। ਤੇ ਧੰਨਵਾਦ ਜੀ, ਤੇ ਚੈਨਲ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਧੰਨਵਾਦ ਜੀ।